ਮੈਂ ਧੰਨਵਾਦ ਕਰਦਾ ਸਾਰੇ ਸੰਗਰੂਰ ਦੇ ਵੋਟਰਸ ਦਾ, ਜਿਨ੍ਹਾਂ ਨੇ ਬਹੁਤ ਵੱਡਾ ਵਿਸ਼ਵਾਸ ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਤੇ ਦਿਖਾਇਆ। ਪਰ ਉਦੋਂ ਇਲਾਵਾ ਮੈਂ ਸਾਰੀ ਲੀਡਰਸ਼ਿਪ ਦਾ, ਸਾਰੇ ਮੇਰੇ ਜਿਹੜੇ ਕਲੀਗ, ਮੇਰੇ ਸਾਥੀ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰਿਆਂ ਨੇ ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਬਣਾ ਕੇ ਲੜਿਆ। ਮੁੱਖ ਮੰਤਰੀ ਸਾਹਿਬ ਨੇ ਵੀ ਬਹੁਤ ਮਿਹਨਤ ਕੀਤੀ। ਸਾਡੇ ਪਿੰਡਾਂ ਦੇ ਵਰਕਰ, ਸ਼ਹਿਰ ਦੇ ਵਰਕਰ, ਸਾਡੇ ਸਾਰੇ ਕਹਿ ਲਓ ਵੀ ਚੇਅਰਮੈਨ, ਹਰੇਕ ਨੇ, ਮਤਲਬ ਕਿ ਮੈਂ ਕਿਹਦਾ ਕਿਹਦਾ ਨਾਮ ਲਵਾਂ, ਅੜਤਾਲੀ ਪੰਜਾਹ ਡਿਗਰੀ ਟੈਂਪਰੇਚਰ ਦੇ ਵਿੱਚ ਵੀ, ਚਲੋ ਉਸ ਤਾਂ ਜਾ ਕੇ ਪਿੰਡਾਂ 'ਚ ਦਸ ਮਿੰਟ ਜਿਹੜਾ ਬੋਲਣਾ ਹੁੰਦਾ ਸੀ, ਉਦੋਂ ਪਹਿਲਾਂ ਲੋਕਾਂ ਨੂੰ ਇੰਨੀ ਗਰਮੀ 'ਚ ਕੱਢ ਕੇ ਲੈ ਕੇ ਆਉਣਾ, ਬਿਠਾਉਣਾ, ਇੰਤਜ਼ਾਰ ਕਰਵਾਉਣਾ, ਉਹਦੇ ਵਿੱਚ ਸਾਡੇ ਵਰਕਰਾਂ ਦਾ ਬਹੁਤ ਵੱਡਾ ਯੋਗਦਾਨ ਸੀ। ਇੰਨੀ ਗਰਮੀ 'ਚ ਇੰਨੀ ਮਿਹਨਤ ਕੀਤੀ, ਅਸੀਂ ਰੋਡ ਸ਼ੋਅ ਕੀਤੇ। ਤੁਸੀਂ ਦੇਖੋ, ਜਿਸ ਦਿਨ ਲਾਸਟ ਰੋਡ ਸ਼ੋਅ ਸੀ, ਮਤਲਬ ਕਿ ਹਜ਼ਾਰਾਂ ਦੀ ਗਿਣਤੀ 'ਚ, ਜਿੱਦਣ ਕਹਿ ਲਓ ਵੀ ਜੇ ਕਿਸੇ ਨੂੰ ਦੋ ਮਿੰਟ ਵੀ, ਮੈਂ ਕਹਿਣਾ ਵੀ ਆਮ ਕਿਸੇ ਬੰਦੇ ਨੂੰ ਕਹਿ ਦਈਏ ਵੀ ਧੁੱਪੇ ਖੜ੍ਹ ਜਾ, ਕਿਤੋਂ ਖੜ੍ਹਾ ਨਹੀਂ ਜਾਂਦਾ, ਉਸ ਗਰਮੀ ਵਿੱਚ ਵੀ ਕਿੰਨੇ ਕਿੰਨੇ ਘੰਟੇ ਜਿਹੜੇ ਸਾਡੇ ਵਰਕਰ ਨੇ ਧੁੱਪ 'ਚ ਖੜ੍ਹੇ ਰਹੇ, ਇਨਕਲਾਬ ਜਿੰਦਾਬਾਦ ਦੇ ਨਾਅਰੇ। ਸੋ ਬੜੀ ਜੋਸ਼ ਦੇ ਨਾਲ ਜਿਹੜੀ ਇਲੈਕਸ਼ਨ ਹੈ ਉਹ ਸਾਡੇ ਵਰਕਰ ਸਾਹਿਬਾਨਾਂ ਨੇ ਲੜੀ ਹੈ। ਜੇ ਮੈਂ ਐਂ ਕਹਾਂ ਵੀ ਜਿਵੇਂ ਆਪਦੀ ਸਰਪੰਚੀ ਲੜਨੀ ਹੁੰਦੀ ਹੈ, ਇੱਦਾਂ ਜਿਹੜੀ ਇਲੈਕਸ਼ਨ ਹੈ ਉਹ ਲੜੀ ਹੈ, ਜਿਹਦੇ ਕਰਕੇ ਐਡੀ ਵੱਡੀ ਜਿੱਤ ਜਿਹੜੀ ਹੈ ਉਹਨਾਂ ਸਾਰਿਆਂ ਦੀ ਜਿਹੜੀ ਮਿਹਨਤ ਦੇ ਕਰਕੇ ਜਿਹੜੀ ਹੈ ਉਹ ਹੋਈ ਹੈ। ਅਤੇ ਜਿਹਦੇ ਨਾਲ ਮੈਨੂੰ ਲੱਗਦਾ ਵੀ ਇੱਕ ਵਾਰ ਫਿਰ ਅਸੀਂ ਪ੍ਰੂਵ ਕਰਤਾ ਕਿ ਜਿਹੜਾ ਸੰਗਰੂਰ ਹੈ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਗੜ੍ਹ ਪਹਿਲਾਂ ਵੀ ਸੀ, ਅੱਜ ਵੀ ਹੈ ਅਤੇ ਹਮੇਸ਼ਾ ਜਿਹੜਾ ਗੜ੍ਹ ਹੈ ਉਹ ਰਹੂਗਾ। ਦੇਖੋ, ਅਸੀਂ ਆਪਣੇ ਵੱਲੋਂ ਚਲੋ ਹਜੇ ਉਹ ਹੈ ਵੀ ਉੱਪਰ ਜਿਹੜੀ ਕਸ਼ਮਕਸ਼ ਚੱਲਦੀ ਹੈ, ਦੇਖੋ ਵੀ ਹਜੇ ਕਿਉਂਕਿ ਕਾਊਂਟਿੰਗ ਚੱਲ ਰਹੀ ਹੈ, ਵੀ ਸਰਕਾਰ ਦੀ ਹਜੇ ਕਲੈਰਿਟੀ ਨਹੀਂ ਵੀ ਕਿਸ ਦੀ ਜਿਹੜੀ ਉਹ ਬਣ ਰਹੀ ਹੈ, ਬਟ ਅਸੀਂ ਜਿਹੜੇ ਪ੍ਰੋਮਿਸਸ ਕੀਤੇ ਸੀ ਉਹਨਾਂ ਨੂੰ ਪੂਰਾ ਕਰਨ ਦੇ ਲਈ ਮੈਂ ਜਿਹੜਾ ਪੂਰਾ ਜ਼ੋਰ ਲਗਾਊਂਗਾ। ਚਾਹੇ ਕਿਹਾ ਸੀਗਾ ਵੀ ਰੇਲ ਕਨੈਕਟੀਵਿਟੀ ਜਿਹੜੀ ਹੈ ਉਹ ਚੰਡੀਗੜ੍ਹ ਨਾਲ ਕਰਵਾਉਣ ਦੀ, ਇੰਡਸਟਰੀ ਦੇ ਪੱਖੋਂ ਜਿਹੜਾ ਸਾਡਾ ਸੰਗਰੂਰ ਆ ਉਹ ਪਛੜਿਆ ਹੋਇਆ, ਇੰਡਸਟਰੀ ਇੱਥੇ ਲਿਆਉਣ ਦੇ ਲਈ। ਅਤੇ ਬਾਕੀ ਸੂਬੇ 'ਚ ਸਰਕਾਰ ਹਜੇ ਜਿਹੜੀ ਤਿੰਨ ਸਾਲ ਹਜੇ ਹੋਰ ਹੈ, ਪਰਮਾਤਮਾ ਅੱਗੇ ਵੀ ਮਿਹਰ ਕਰੂਗਾ। ਅਸੀਂ ਸੰਗਰੂਰ ਦੀ ਤਰੱਕੀ ਲਈ, ਕਿਸਾਨਾਂ ਦੀ ਲੜਾਈ ਲੜਨ ਲਈ, ਮਜ਼ਦੂਰਾਂ ਦੀ ਲੜਾਈ ਲੜਨ ਲਈ, ਵਪਾਰੀਆਂ ਦੀ ਲੜਾਈ ਲੜਨ ਲਈ ਮੀਤ ਦਿਨ ਰਾਤ ਜਿਹੜਾ ਇੱਕ ਕਰ ਦੂਗਾ। ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਮੈਂ ਇਕੱਲੀ ਇਲੈਕਸ਼ਨ ਦੇ ਵਿੱਚ ਹੀ ਨਹੀਂ ਵੀ ਮੀਤ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਦਾ, ਇਲੈਕਸ਼ਨ ਤੋਂ ਬਾਅਦ ਵੀ ਮੀਤ ਉਸੇ ਤਰ੍ਹਾਂ ਮਿਹਨਤ ਕਰਦਾ। ਅਤੇ ਮੈਂ ਬਤੌਰ ਐਮ ਐਲ ਏ ਵੀ ਆਪਣੀ ਡਿਊਟੀ ਹਮੇਸ਼ਾ ਇਮਾਨਦਾਰੀ ਨਾਲ ਨਿਭਾਈ ਹੈ, ਮਿਹਨਤ ਕੀਤੀ ਹੈ, ਅਤੇ ਬਤੌਰ ਮੰਤਰੀ ਵੀ ਜਿੱਥੇ ਮੇਰੀ ਜ਼ਿੰਮੇਵਾਰੀ ਲੱਗੀ ਮੈਂ ਉੱਥੇ ਆਪਣੇ ਆਪ ਨੂੰ ਪ੍ਰੂਵ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ। ਅਤੇ ਮੈਂ ਵਾਅਦਾ ਕਰਦਾ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਮੈਂ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਚਲੋ ਦੇਖੋ ਹਜੇ ਕਿਉਂਕਿ four four five five corner ਜਿਹੜਾ ਕੰਟੈਸਟ ਆ ਬਹੁਤ ਜਗ੍ਹਾ 'ਤੇ ਬਣ ਗਿਆ, ਪਰ ਕਈ ਜਗ੍ਹਾ 'ਤੇ ਅਸੀਂ ਬਹੁਤ ਵਾਰੀ ਅੱਗੇ ਵੀ ਚੱਲੇ, ਪਿੱਛੇ ਵੀ ਰਹੇ। ਬਹੁਤ ਅੱਛਾ ਜਿਹੜਾ ਵੋਟ ਸ਼ੇਅਰ AamAadmiParty ਜਿਹੜੀ ਲੈ ਕੇ ਜਿਹੜੀ ਆ ਉਹ ਗਈ ਹੈ। ਪਰ ਇਹ ਚਲੋ ਕੋਈ ਨਹੀਂ, ਹੁਣ ਬੈਠ ਕੇ ਐਨਾਲਿਸਿਸ ਕਰਾਂਗੇ ਕੌਣ ਕਿਹਦੀ ਵੋਟ ਕੱਟ ਰਿਹਾ। ਐਤਕੀ ਇਲੈਕਸ਼ਨ ਦੇ ਵਿੱਚ ਪਤਾ ਹੀ ਨਹੀਂ ਚੱਲਿਆ, ਬਟ ਮਾਰਜਨ ਜਿਹੜਾ ਕਹੀਏ ਵੀ ਆਹ ਜਿਹੜਾ ਵੋਟ ਸ਼ੇਅਰ AamAadmiParty ਨੂੰ ਬਹੁਤ ਚੰਗਾ ਪੰਜਾਬ ਦੇ ਵਿੱਚੋਂ ਮਿਲਿਆ।